Indian Army! Indian Army! Indian Army! ਆਤੰਕਵਾਦ! ਆਤੰਕਵਾਦ! Indian Army! Indian Army! ਨਾਰੇ ਤਕਬੀਰ!
ਹਾਂਜੀ।
ਪਿਛਲੇ ਦਿਨੀਂ ਕਸ਼ਮੀਰ ਦੇ ਵਿੱਚ ਜੋ ਮੰਦਭਾਗੀ ਘਟਨਾ ਘਟੀ ਹੈ, ਹਾਂਜੀ, ਜਿਸ ਤਰ੍ਹਾਂ ਨਾਲ ਬੇਦਰਦੀ ਦੇ ਨਾਲ ਮਾਸੂਮ ਲੋਕਾਂ ਨੂੰ, 28 ਮਾਸੂਮ ਲੋਕਾਂ ਨੂੰ ਗੋਲੀ ਮਾਰੀ ਗਈ ਹੈ, ਹਾਂਜੀ, ਉਹਦੇ ਵਿਰੋਧ ਦੇ ਵਿੱਚ, ਅੱਤਵਾਦ ਦੇ ਵਿਰੋਧ ਦੇ ਵਿੱਚ ਇਹ ਰੋਸ ਪ੍ਰਦਰਸ਼ਨ ਹੈ। ਹਾਂਜੀ। ਅਸੀਂ ਸਾਰਾ ਮੁਸਲਿਮ ਭਾਈਚਾਰਾ ਫਗਵਾੜੇ ਦਾ ਇਸ ਘਟਨਾ ਦੀ ਕੜੀ ਨਿੰਦਿਆ ਕਰਦੇ ਹਾਂ। ਹਾਂਜੀ। ਕਿਉਂਕਿ ਇਹ 28 ਮਾਸੂਮ ਬੰਦੇ ਨਹੀਂ, 28 ਪਰਿਵਾਰ ਹਮੇਸ਼ਾ ਲਈ ਖਤਮ ਹੋ ਗਏ। ਹਾਂਜੀ। ਉਹ ਜ਼ਿੰਦਗੀ ਭਰ ਉਹ 28 ਪਰਿਵਾਰ ਉਸ ਘਟਨਾ ਨੂੰ ਕਦੀ ਭੁੱਲ ਨਹੀਂ ਸਕਦੇ ਤੇ ਨਾ ਹੀ ਇਸਲਾਮ ਕਿਸੇ ਮਜ਼ਲੂਮ ਦੀ ਜਾਨ ਲੈਣ ਦੀ ਇਜਾਜ਼ਤ ਦਿੰਦਾ ਹੈ। ਇਸਲਾਮ ਦੇ ਵਿੱਚ ਇਹਨੂੰ ਹਰਾਮ ਕਰਾਰ ਦਿੱਤਾ ਗਿਆ ਹੈ ਕਿ ਕਿਸੇ ਮਜ਼ਲੂਮ ਦੀ ਜਾਨ ਲੈਣਾ ਹਰਾਮ ਕੰਮ ਹੈ। ਤੇ ਅਸੀਂ ਸਾਰੇ ਮੁਸਲਮਾਨ ਇਸ ਚੀਜ਼ ਦਾ ਕੰਡੈਮ ਕਰਦੇ ਹਾਂ ਅਤੇ ਅਸੀਂ ਆਪਣੇ ਹਿੰਦੂ ਭਾਈਚਾਰੇ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹਾਂ ਤੇ ਉਹਨਾਂ ਨਾਲ ਇਸ ਦੁੱਖ ਦੀ ਘੜੀ ਦੇ ਵਿੱਚ ਅਸੀਂ ਵੀ ਪੂਰੀ ਤਰ੍ਹਾਂ ਸ਼ਰੀਕ ਹਾਂ।
ਠੀਕ ਹੈ ਜੀ। ਤੇ ਜਿਹੜਾ ਕੱਲ੍ਹ ਹਿੰਦੂ ਸ਼ਿਵ ਸੈਨਾ ਵੱਲੋਂ, ਹਿੰਦੂ ਸੰਗਠਨਾਂ ਵੱਲੋਂ ਬੰਦ ਦੀ ਕਾਲ ਆ ਫਗਵਾੜੇ ਦੀ, ਕੀ ਤੁਸੀਂ ਉਹਦਾ ਸਮਰਥਨ ਕਰਦੇ ਆ?
ਹਾਂਜੀ, ਅਸੀਂ ਸਮਰਥਨ ਕਰਦੇ ਹਾਂ। ਜਿਹਦੀ ਵੀ ਬੰਦ ਦੀ ਕਾਲ ਹੈਗੀ ਆ, ਹਾਂਜੀ, ਇਨਸਾਨੀਅਤ ਦੇ ਨਾਤੇ ਹਰ ਬੰਦੇ ਨੂੰ ਚਾਹੀਦਾ ਕਿ ਇਨਸਾਨੀਅਤ ਦੇ ਨਾਤੇ ਧਰਮ ਤੋਂ ਉੱਪਰ ਉੱਠ ਕੇ ਇਸ ਬੰਦ ਦੀ ਕਾਲ ਨਾਲ ਸਮਰਥਨ ਕਰੇ।
ਠੀਕ ਹੈ ਜੀ।